जिला पत्रकार यूनियन फतेहगढ़ साहब के चुनाव सर्वसम्मति के साथ किए गए, जिसमें पारस गौतम को इलेक्ट्रॉनिक मीडिया बस्सी पठाना का अध्यक्ष चुना गया। अध्यक्ष बनने के बाद पारस गौतम ने अपने परिवार के साथ डेरा बाबा बुद्ध दास जी में जाकर माथा टेका। जिला कांग्रेस अध्यक्ष और डेरे के मुखी डॉक्टर सिकंदर सिंह ने पारस गौतम को अध्यक्ष बनने पर सम्मानित भी किया। इस मौके पर पारस गौतम ने विश्वास दिलाया कि वह इस जिम्मेदारी को पूरी दिल से निभाएंगे। आगे डेरे के मुखी महंत डॉक्टर सिकंदर सिंह ने क्या कहा, सुने इस रिपोर्ट में।
ਬਾਬਾ ਬੁੱਧਾ ਜੀ ਦੇ ਡੇਰੇ ਵਿਖੇ ਪਾਰਸ ਗੌਤਮ ਜੀ ਮੀਡੀਆ ਦੇ ਪ੍ਰਧਾਨ ਬਣ ਕੇ, ਇਲੈਕਟ੍ਰੋਨਿਕ ਮੀਡੀਆ ਦੇ ਪ੍ਰਧਾਨ ਬਣ ਕੇ ਇੱਥੇ ਨਤਮਸਤਕ ਹੋਣ ਵਾਸਤੇ ਆਏ। ਇਹ ਬੜੀ ਹੀ ਸੱਚੀ ਤੇ ਸੁਚੱਜੀ ਗੱਲ ਹੈ, ਜਿਹੜਾ ਗੁਰੂ ਦਾ ਲੈ ਕੇ ਨਾਂ, ਧਰਮ ਦਾ ਨਾਂ ਲੈ ਕੇ ਜਦੋਂ ਇਸ ਮੀਡੀਆ ਦੇ ਵਿੱਚ ਜਾਂਦਾ ਹੈ, ਉਹ ਜ਼ਰੂਰ ਸੱਚਾਈ ਤੇ ਧਿਆਨ ਦਿੰਦਾ ਹੈ ਔਰ ਨਿਰਪੱਖ ਲਿਖਦਾ ਵੀ ਹੈ, ਨਿਰਪੱਖ ਬੋਲਦਾ ਵੀ ਹੈ, ਨਿਰਪੱਖ ਦਿਖਾਉਂਦਾ ਵੀ ਹੈ। ਸੋ ਅੱਜ ਸੰਤਾਂ ਦੇ ਡੇਰਿਆਂ ਤੇ ਆ ਕੇ ਇਹਨਾਂ ਨੇ ਆਸ਼ੀਰਵਾਦ ਪ੍ਰਾਪਤ ਕੀਤਾ ਹੈ। ਬਾਬਾ ਬੁੱਧਾ ਜੀ ਦੇ ਡੇਰੇ ਵੱਲੋਂ ਸਾਰੀ ਸੰਗਤ, ਅਸੀਂ ਸਾਰੇ ਇਕੱਠੇ ਹੋ ਕੇ ਇਹ ਗੱਲ ਦੀ ਬਾਬਾ ਜੀ ਅੱਗੇ ਅਰਦਾਸ ਕਰਦੇ ਹਾਂ ਵੀ ਇਹ ਇਲੈਕਟ੍ਰੋਨਿਕ ਮੀਡੀਆ ਨੂੰ ਸਾਡੇ ਬਸੀ ਸ਼ਹਿਰ ਤੋਂ ਪਾਰਸ ਗੌਤਮ ਚਮਕਾਵੇ ਤੇ ਆਪਣੀਆਂ ਲਿਖਤਾਂ ਰਾਹੀਂ, ਆਪਣੀਆਂ ਬੋਲਿਆਂ ਰਾਹੀਂ ਮੈਸੇਜ ਸਾਰੀ ਦੁਨੀਆ ਦੇ ਵਿੱਚ ਦੇਵੇ। ਸੋ ਇਹ ਸੱਚਾ ਤੇ ਸੁੱਚੀ ਜਿਹੜੀ ਇਹਨਾਂ ਨੇ ਅੱਜ ਆਸਥਾ ਕੀਤੀ ਹੈ, ਇਹਨੂੰ ਰੱਬ ਜ਼ਰੂਰ ਸਹਾਈ ਲਿਆਏਗਾ ਔਰ ਇਹਨਾਂ ਨੂੰ ਉਚਾਈਆਂ ਤੇ ਲਿਜਾਏਗਾ।
ਨਮਸਕਾਰ ਜੀ। ਅੱਜ ਬਹੁਤ ਬੜੀ ਖੁਸ਼ੀ ਦਾ ਦਿਨ ਹੈ ਕਿ ਮੈਨੂੰ ਸ਼ਹਿਰ ਬਸੀ ਪਠਾਣਾ ਤੋਂ ਇਲੈਕਟ੍ਰੋਨਿਕ ਮੀਡੀਆ ਦਾ ਪ੍ਰਧਾਨ ਲਗਾਇਆ ਗਿਆ ਹੈ ਤੇ ਅੱਜ ਅਸੀਂ ਸਾਰੇ ਇਲੈਕਟ੍ਰੋਨਿਕ ਮੀਡੀਆ ਵਾਲੇ ਇਕੱਠੇ ਹੋ ਕੇ ਡੇਰਾ ਬਾਬਾ ਬੁੱਧਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ ਪਹੁੰਚੇ ਹਾਂ ਤੇ ਸਾਡੇ ਨਾਲ ਮੌਜੂਦ ਨੇ ਇਸ ਟਾਈਮ ਜ਼ਿਲ੍ਹਾ ਅਧਿਅਕਸ਼ ਕਾਂਗਰਸ ਦੇ ਮਹੰਤ ਡਾਕਟਰ ਸਿਕੰਦਰ ਸਿੰਘ ਜੀ ਤੇ ਇਹਨਾਂ ਦਾ ਵੀ ਅਸੀਂ ਆਸ਼ੀਰਵਾਦ ਦੇਣ ਆਏ ਹਾਂ ਤੇ ਮੈਂ ਆਸ ਕਰਦਾ ਕਿ ਮੈਂ ਬਿਲਕੁਲ ਵਧੀਆ ਔਰ ਸੱਚੇ ਤਰੀਕੇ ਨਾਲ ਅੱਗੇ ਵੱਧ ਕੇ ਆਪਣੇ ਸ਼ਹਿਰ ਬਸੀ ਪਠਾਣਾ ਦਾ ਨਾਮ ਮੀਡੀਆ ਰਾਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਰੌਸ਼ਨ ਕਰਾਂਗਾ।